ਕਿਉਂਕਿ ਜਦੋਂ ਸੰਗਤ ਜੁੜਨ ਦੀ ਗੱਲ ਆਉਂਦੀ ਹੈ ਤਾਂ ਲੋਕ, ਜਿਵੇਂ ਤੁਸੀਂ ਕਹਿ ਰਹੇ ਹੋ ਵੀਰਵਾਰ ਤੇ ਸ਼ਨੀਵਾਰ ਚੌਂਕੀ ਵੀ ਲੱਗਦੀ ਹੈ, ਮੇਲਾ ਵੀ ਲਗਾਇਆ ਜਾਂਦਾ ਹੈ, ਦੂਰੋਂ ਨੇੜੋਂ ਸੰਗਤ ਨੇ ਆਉਣਾ, ਤਾਂ ਪਹਿਲੀ ਗੱਲ ਤਾਂ ਇਸ ਡੇਰੇ ਵਿੱਚ ਤੁਹਾਡੇ ਕੋਲ ਪਹੁੰਚ ਕਿੱਦਾਂ ਕਰੇ ਤੇ ਕਿਸ ਤਰੀਕੇ ਨਾਲ ਇੰਤਜ਼ਾਮ ਨੇ ਆਪਣੇ ਕੋਲ, ਕਿ ਇਸ ਨੇ ਰਾਤ ਰਹਿਣਾ ਕਰਨਾ ਹੈ ਕਿ ਆਪਣੇ ਕੋਲ ਇੰਤਜ਼ਾਮ ਹੈਗਾ ਕਿ ਸੰਗਤ ਤੁਹਾਡੇ ਕੋਲ ਰੁਕ ਸਕਦੀ ਹੈ ਉਰੇ?
ਇਹ ਜਿਹੜਾ ਸਾਡਾ ਪਿੰਡ ਹੈ ਪਟਿਆਲੇ ਤੋਂ ਚੀਕਾ ਰੋਡ ਤੇ ਹੈ, ਸਲੇਮਪੁਰ ਬ੍ਰਾਹਮਣਾ ਪਿੰਡ ਦਾ ਨਾਮ ਹੈ। ਇੱਥੇ ਰਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ, ਕਮਰੇ ਹੈ, ਉਹ ਤੋਂ ਬਾਅਦ ਬਹੁਤ ਵੱਡਾ ਹਾਲ ਹੈ, ਚਾਹੇ 500 ਬੰਦਾ ਆਵੇ, 1000 ਬੰਦਾ ਆਵੇ, ਸਾਰਾ ਹਾਲ ਹੈ, ਏਸੀ ਹਾਲ ਹੈ। ਸਾਰਾ ਦਿਨ ਮਤਲਬ 24 ਘੰਟੇ ਇੱਥੇ ਲੰਗਰ ਹੈ। ਇਹ ਨਹੀਂ ਵੀ ਅਸੀਂ ਵੀਰਵਾਰ ਤੇ ਸ਼ਨੀਵਾਰ, ਨਹੀਂ ਨਹੀਂ, ਇਹ ਡੇਲੀ ਇੱਥੇ ਰੂਟੀਨ 'ਚ ਲੰਗਰ ਚੱਲਦਾ ਹੈ।
ਯਾਨੀ ਕਿ ਪ੍ਰਸ਼ਾਦਾ ਵੀ ਛਕਿਆ ਤਾਂ ਬੰਦੇ ਰਹਿ ਵੀ ਸਕਦੇ ਹਨ।
ਪ੍ਰਸ਼ਾਦਾ, ਚਾਹ ਪਾਣੀ ਜੋ ਵੀ ਹੈ ਫੁੱਲ ਬਰਾਬਰ ਪ੍ਰੋਪਰ ਹੋਆ ਤੇ ਰਹਿਣ ਦਾ ਬੜਾ ਵਧੀਆ ਪ੍ਰਬੰਧ ਹੈ। ਸਾਰਾ ਹੀ ਜਿੱਡਾ ਹਾਲ ਹੈ ਇਹ ਸਾਰਾ ਹੀ ਏਸੀ ਹੈ।
ਆਉਣ ਵਾਲਾ ਕੋਈ ਪ੍ਰੋਗਰਾਮ ਹੈ ਜਿਹਦੇ ਵਿੱਚ ਸੰਗਤ ਨੂੰ ਨਿਯੋਤਾ ਦੇਣਾ ਚਾਹੋਗੇ?
ਜਿਵੇਂ ਕਿ ਤੁਸੀਂ ਮੈਨੂੰ ਕਿਹਾ, ਇੱਥੇ ਮਤਲਬ ਜਿੰਨੀ ਵੀ ਦੇਸ਼ਾਂ ਵਿਦੇਸ਼ਾਂ ਤੋਂ, ਅਮਰੀਕਾ, ਕੈਨੇਡਾ, ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਹੈ।
ਹਾਂਜੀ, 30 ਤਰੀਕ ਦਾ ਸਾਡਾ ਪ੍ਰੋਗਰਾਮ ਹੈ।
ਏਸੀ ਰੂਮ ਬਣੇ ਹੋਏ ਆ, ਸਾਰਾ ਏਸੀ ਹਾਲ ਹੈ, ਲੰਗਰ ਪਾਣੀ ਸਭ ਕੁਝ ਖੁੱਲ੍ਹਾ ਚੱਲਦਾ ਇੱਥੇ।
ਯਾਨੀ ਕਿ ਜਿਹੋ ਜਿਹਾ ਬੰਦਾ ਆਵੇ ਉਹੋ ਜਿਹੀਆਂ ਸੁਵਿਧਾਵਾਂ ਉਹਨੂੰ ਪ੍ਰਦਾਨ ਕੀਤੀਆਂ ਜਾਂਦੀਆਂ।
ਉਹੀ ਜਿਹੀਆਂ ਸੁਵਿਧਾ, ਸਾਰੀਆਂ ਉਹੀ ਸੁਵਿਧਾ ਸਭ।
ਠੀਕ।